ਵੱਖਰਾ ਮਾਮਲਾ ਸਾਹਮਣੇ ਆਇਆ ਹੈ। ਆਸਟ੍ਰੇਲੀਆ ਦੇ ਇੱਕ ਹਿੱਸੇ ਦੇ ਉੱਤੇ ਡੋਨਾਲਡ ਟਰੰਪ ਨੇ ਟੈਰਿਫ ਲਗਾ ਦਿੱਤਾ ਹੈ, ਜਿਹਨੂੰ ਆਮ ਭਾਸ਼ਾ ਦੇ ਵਿੱਚ ਟੈਕਸ ਕਹਿੰਦੇ ਨੇ। ਉਹ ਜਿਹੜਾ ਏਰੀਆ ਹੈ ਬੜਾ ਹੈਰਾਨੀਜਨਕ ਜਿਹਾ, ਕਾਰਨ ਇਹ ਹੈ ਕਿ ਉੱਥੇ ਲੋਕ ਰਹਿੰਦੇ ਹੀ ਨਹੀਂ।
ਡੋਨਲਡ ਟਰੰਪ ਨੇ ਇੱਕ ਟੈਰਿਫ ਲਾਇਆ Heard Island and McDonald Islands. Australia ਦੀ ਇਹ ਇੱਕ ਜ਼ਮੀਨ ਹੈ, ਆਸਟ੍ਰੇਲੀਆ ਦਾ ਅਧਿਕਾਰ ਹੈ ਇਸ ਖੇਤਰ ਦੇ ਉੱਤੇ, ਪਰ ਇਹਦੇ ਤੇ ਵੀ ਟੈਕਸ ਲਾਏ ਗਏ ਨੇ। ਹੁਣ ਉਹ ਟੈਕਸ ਕਿਹਦੇ ਤੇ ਲਾਏ ਨੇ? ਉੱਥੇ ਸਿਰਫ ਜੰਗਲੀ ਜੀਵ ਰਹਿੰਦੇ ਨੇ।
America ਵੱਲੋਂ ਲਗਾਤਾਰ ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਜਾ ਰਹੇ ਨੇ ਤੇ ਹੁਣ ਆਪਣੀ ਹੀ ਕਿਸਮ ਦਾ ਵੱਖਰਾ ਮਾਮਲਾ ਸਾਹਮਣੇ ਆਇਆ ਹੈ। ਆਸਟ੍ਰੇਲੀਆ ਦੇ ਇੱਕ ਹਿੱਸੇ ਦੇ ਉੱਤੇ ਡੋਨਾਲਡ ਟਰੰਪ ਨੇ ਟੈਰਿਫ ਲਗਾ ਦਿੱਤਾ ਹੈ, ਜਿਹਨੂੰ ਆਮ ਭਾਸ਼ਾ ਦੇ ਵਿੱਚ ਟੈਕਸ ਕਹਿੰਦੇ ਨੇ। ਉਹ ਜਿਹੜਾ ਏਰੀਆ ਹੈ ਬੜਾ ਹੈਰਾਨੀਜਨਕ ਜਿਹਾ, ਕਾਰਨ ਇਹ ਹੈ ਕਿ ਉੱਥੇ ਲੋਕ ਰਹਿੰਦੇ ਹੀ ਨਹੀਂ। ਖਾਸ ਕਰ ਉੱਥੇ ਕੁਝ ਜਾਨਵਰ ਜੀਵ, ਖਾਸ ਕਰ ਜਿਹੜੇ ਪੈਂਗੁਇਨਸ ਨੇ, ਉਹੀ ਪਾਏ ਜਾਂਦੇ ਨੇ। ਬੜਾ ਦੂਰ ਦੁਰਾਡੇ ਵਾਲਾ ਏਰੀਆ ਆਸਟ੍ਰੇਲੀਆ ਦੇ ਵਿੱਚ, ਤਾਂ ਉਹਦੇ ਉੱਤੇ ਵੀ ਡੋਨਾਲਡ ਟਰੰਪ ਨੇ ਟੈਕਸ ਲਗਾ ਦਿੱਤਾ ਹੈ। ਸਾਡੇ ਨਾਲ ਰਵਿੰਦਰ ਸਿੰਘ ਆਹਲੂਵਾਲੀਆ ਮੌਜੂਦ ਨੇ, ਉਹਨਾਂ ਤੋਂ ਪੂਰੀ ਖਬਰ ਜਾਣਾਂਗੇ ਕਿ ਅਸਲ ਦੇ ਵਿੱਚ ਕੀ ਮਾਮਲਾ ਹੈ, ਕੀ ਅਸਲ ਦੇ ਵਿੱਚ ਸਾਰਾ ਮਾਜਰਾ ਹੈ।
ਡੋਨਲਡ ਟਰੰਪ America ਦੇ ਰਾਸ਼ਟਰਪਤੀ ਨੇ, ਉਹਨਾਂ ਨੇ ਜੋ ਟੈਰਿਫ ਲਗਾਏ ਨੇ ਉਹਦੇ ਬਾਰੇ ਡੋਨਲਡ ਟਰੰਪ ਨੇ ਇੱਕ ਟੈਰਿਫ ਲਾਇਆ Heard Island and McDonald Islands. ਇਹ ਉਹ ਆਈਲੈਂਡ ਹੈ ਜਿਹੜਾ ਇੰਡੀਅਨ ਓਸ਼ਨ ਦੇ ਨੀਚੇ ਹੈ। ਆਸਟ੍ਰੇਲੀਆ ਦੀ ਇਹ ਇੱਕ ਜ਼ਮੀਨ ਹੈ, ਆਸਟ੍ਰੇਲੀਆ ਦਾ ਅਧਿਕਾਰ ਹੈ ਇਸ ਖੇਤਰ ਦੇ ਉੱਤੇ, ਪਰ ਇਹਦੇ ਤੇ ਵੀ ਟੈਕਸ ਲਾਏ ਗਏ ਨੇ। ਹੁਣ ਉਹ ਟੈਕਸ ਕਿਹਦੇ ਤੇ ਲਾਏ ਨੇ? ਉੱਥੇ ਸਿਰਫ ਜੰਗਲੀ ਜੀਵ ਰਹਿੰਦੇ ਨੇ, ਪੈਂਗੁਇਨਸ ਰਹਿੰਦੇ ਨੇ ਤੇ ਉਹ ਇੱਕ ਬਹੁਤ ਰਿਮੋਟ ਏਰੀਆ ਹੈ। ਆਸਟ੍ਰੇਲੀਆ ਦੀ ਵੈਬਸਾਈਟ ਦੱਸਦੀ ਹੈ ਕਿ ਉਹ ਏਰੀਆ ਆ ਜਿੱਥੇ ਜਿਹੜਾ ਕਿ ਵਰਲਡ ਦਾ ਰਿਮੋਟੈਸਟ ਤੇ ਵਾਈਲਡ ਏਰੀਆ ਆ। ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਨੇ ਐਂਥਨੀ ਐਲਬਨੀਸ, ਉਹਨਾਂ ਨੇ ਕਿਹਾ ਆ ਆਪਣੇ ਐਕਸ ਪਲੇਟਫਾਰਮ ਦੇ ਉੱਤੇ, ਉਹ ਕਹਿੰਦੇ ਆ "Nowhere in the earth is safe", ਧਰਤੀ ਤੇ ਕੁਝ ਵੀ ਸੇਫ ਨਹੀਂ ਹੈ ਕਹਿੰਦੇ, ਯਾਨੀ ਕਿ ਹਰੇਕ ਥਾਂ ਤੇ ਡੋਨਲਡ ਟਰੰਪ ਦਾ ਟੈਰਿਫ ਪਹੁੰਚ ਚੁੱਕਿਆ ਹੈ। ਉਹਨਾਂ ਦਾ ਇਹ ਕਹਿਣਾ ਆ, ਕਹਿੰਦੇ ਇਹ ਅਨਸਰਟਨ ਟਾਈਮਸ ਨੇ, ਪਰ ਆਸਟ੍ਰੇਲੀਆ ਦੇ ਲਈ ਇਹ ਕਹਿੰਦੇ ਸਰਟਨਲੀ ਹੈਗਾ ਹੀ ਹੈ, ਇਹ ਚੀਜ਼ ਆਸਟ੍ਰੇਲੀਆ ਲਈ ਵੀ ਹੈ, ਪਰ ਅਸੀਂ ਆਸਟ੍ਰੇਲੀਅਨ ਜੌਬਸ ਲਈ ਖੜੇ ਆ, ਆਸਟ੍ਰੇਲੀਅਨ ਇੰਡਸਟਰੀ ਦਾ ਸਾਥ ਦੇਵਾਂਗੇ, ਆਸਟ੍ਰੇਲੀਅਨ ਕੰਜ਼ਿਊਮਰਸ ਦਾ ਸਾਥ ਦੇਵਾਂਗੇ ਤੇ ਆਸਟ੍ਰੇਲੀਅਨ ਵੈਲਿਊਜ਼ ਦਾ ਸਾਥ ਦੇਵਾਂਗੇ। ਉਹਨਾਂ ਨੇ ਇਹ ਵੀ ਐਕਨੋਲਜ ਕੀਤਾ ਹੈ ਕਿ ਟੈਰਿਫ ਜਿਹੜੇ ਕਹਿੰਦੇ ਅਸੀਂ ਐਕਸਪੈਕਟ ਨਹੀਂ ਸੀ ਕਰਦੇ ਵੀ ਇਦਾਂ ਦੇ ਟੈਰਿਫ ਡੋਨਲਡ ਟਰੰਪ ਲਾਣਗੇ, ਪਰ ਉਹਨਾਂ ਨੂੰ ਕਿਹਾ ਕਿ ਉਹ ਅਨਵਾਰੰਟਡ ਨੇ। ਤੇ ਜਿਹੜਾ ਪੈਂਗੁਇਨਸ ਦੇ ਉੱਤੇ ਉਹਨਾਂ ਨੇ ਟੈਰਿਫ ਲਾਏ, ਇਹ ਮੰਨਿਆ ਜਾਂਦਾ ਕਿ ਜੇ ਤੁਸੀਂ ਪੱਛਮੀ ਆਸਟ੍ਰੇਲੀਆ ਤੋਂ ਇਸ ਆਈਲੈਂਡ ਦੇ ਉੱਤੇ ਜਾਣਾ ਆ, ਮੈਕਡੋਨਲਡ ਆਈਲੈਂਡ ਤੇ, ਤਾਂ ਪੱਛਮੀ ਆਸਟ੍ਰੇਲੀਆ ਤੋਂ ਘੱਟੋ ਘੱਟ 10 ਦਿਨ ਲੱਗਦੇ ਨੇ ਜੋ ਉਸ ਆਈਲੈਂਡ ਤੇ ਜਾਣਾ ਆ। ਉੱਥੇ ਵੀ ਟੈਕਸ ਲਾਤੇ ਜਿੱਥੇ ਕੋਈ ਨਹੀਂ ਰਹਿੰਦਾ।
ਦੱਸ ਦਈਏ ਕਿ ਡੋਨਾਲਡ ਟਰੰਪ ਵੱਲੋਂ ਜਦੋਂ ਦਾ ਅਹੁਦਾ ਸੰਭਾਲਿਆ ਗਿਆ, ਜਦੋਂ ਦੇ ਅਮਰੀਕਾ ਦੇ ਰਾਸ਼ਟਰਪਤੀ ਬਣੇ ਨੇ, ਉਦੋਂ ਤੋਂ ਹੀ ਉਹ ਬੜੇ ਵੱਡੇ ਵੱਡੇ ਬਦਲਾਅ ਕਰਦੇ ਹੋਏ ਨਜ਼ਰ ਆ ਰਹੇ ਨੇ। ਵੱਖ-ਵੱਖ ਮੁਲਕਾਂ ਦੇ ਉੱਤੇ ਟੈਰਿਫ ਲਗਾਏ ਜਾ ਰਹੇ ਨੇ। ਪਹਿਲਾਂ ਟੈਰਿਫ ਕੁਝ ਸਮੇਂ ਲਈ ਟਾਲ ਦਿੱਤੇ ਗਏ ਸੀ, ਪਰ ਹੁਣ ਭਾਰਤ ਸਣੇ ਕਈ ਮੁਲਕਾਂ ਦੇ ਉੱਤੇ ਟੈਰਿਫ ਲਗਾ ਦਿੱਤੇ ਗਏ ਨੇ। ਕਈ ਮੁਲਕਾਂ ਨੇ ਜਵਾਬੀ ਕਾਰਵਾਈਆਂ ਵੀ ਸ਼ੁਰੂ ਕਰ ਦਿੱਤੀਆਂ ਨੇ। ਕੈਨੇਡਾ ਦੇ ਉੱਤੇ ਟੈਰਿਫ ਲਗਾਏ ਗਏ ਤਾਂ ਕੈਨੇਡਾ ਨੇ ਕਹਿ ਦਿੱਤਾ ਹੈ ਕਿ ਜਿਹੜੀਆਂ ਅਮਰੀਕਾ ਤੋਂ ਕੈਨੇਡਾ ਦੇ ਵਿੱਚ ਕਾਰਾਂ ਆਉਂਦੀਆਂ ਨੇ, ਉਹਦੇ ਉੱਤੇ ਅਸੀਂ 25% ਦੀ ਟੈਰਿਫ ਲਗਾ ਰਹੇ ਹਾਂ। ਤਾਂ ਬਦਲਵੇਂ ਟੈਰਿਫ ਵੀ ਇੱਕ ਦੂਜੇ ਦੇ ਉੱਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ ਟਰੰਪ ਸਰਕਾਰ ਕੀ ਫੈਸਲੇ ਲੈਂਦੀ ਹੈ ਤੇ ਬਾਕੀ ਮੁਲਕ ਉਹਨਾਂ ਨੂੰ ਕੀ ਜਵਾਬ ਦਿੰਦੇ ਨੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।